ਓਏ ਕਰਮਿਆ, ਟੈਨਸ਼ਨਾਂ ਤਾਂ ਘਰ ਦੀਆਂ ਪਹਿਲੇ ਨਹੀਂ ਨਿਬੜਦੀਆਂ, ਐਤਕੀ ਕਹਿੰਦੇ ਸਰਪੰਚੀ 'ਚ ਖੜਾ ਹੋ ਜਾ। ਉਹ ਗਰੀਬ ਬੰਦੇ ਦੀ ਭਲਾ ਕਾਹਦੀ ਸਰਪੰਚੀ ਹੈ? ਸਰਪੰਚੀ ਤਾਂ ਤਕੜੇ ਬੰਦੇ ਦੀ ਹੁੰਦੀ ਹੈ, ਪੈਸੇ ਵਾਲੇ ਦੀ। ਨਾਲੇ ਪੜ੍ਹਾਈ ਦੀ ਅੱਜ ਕੱਲ੍ਹ ਕੋਈ ਕਦਰ ਹੀ ਨਹੀਂ ਕਰਦਾ। ਇਹਨਾਂ ਨੂੰ ਤਾਂ ਬਸ ਖਾਣ ਪੀਣ ਨੂੰ ਮਿਲ ਜੇ ਅਮਲੀਆਂ ਨੂੰ, ਵੋਟ ਉੱਥੇ ਹੀ ਪਾ ਦੇਣਗੇ। ਇਹ ਨਹੀਂ ਦੇਖਦੇ ਵੀ ਸਾਡੇ ਗਾਹਾਂ ਬੱਚਿਆਂ ਦਾ ਭਵਿੱਖ ਖਰਾਬ ਹੋਊਗਾ, ਆਪਾਂ ਨੇ ਕੋਈ ਚੱਜ ਦਾ ਪੜ੍ਹਿਆ ਲਿਖਿਆ ਸਰਪੰਚ ਚੁਣ ਲਈਏ। ਨਾ, ਉਧਰ ਨਹੀਂ ਕੋਈ ਧਿਆਨ ਦਿੰਦਾ ਹੈਗਾ, ਬਸ ਦਾਰੂ ਭੁੱਕੀਆਂ ਕੰਨੀ, ਜਿੱਧਰ ਮਾੜਾ ਜਿਹਾ ਮਿਲਦਾ ਉਧਰ ਹੀ ਵੋਟ, ਉਧਰ ਹੀ ਵੋਟ।
ਚਾਚਾ ਕਰੀਆਂ ਚਾਚਾ।
ਆਇਆ ਪੁੱਤਰਾ, ਲੰਘਿਆ ਕਰੀ ਆ ਜਾ।
ਸੀ ਚਾਚਾ।
ਸਤਿ ਸ੍ਰੀ ਅਕਾਲ ਪੁੱਤਰਾ, ਹੋਰ ਲਵੀ ਪੁੱਤ ਠੀਕ ਆ?
ਹਾਂ ਜੀ ਹਾਂ। ਕਿਵੇਂ ਟੈਨਸ਼ਨ ਆਈਆਂ ਸੀ ਚਾਚਾ?
ਉਹ ਟੈਨਸ਼ਨਾਂ ਤਾਂ ਪੁੱਤਰਾ ਵਧੀਆ ਪਈਆਂ ਨੇ।
ਉਹ ਯਾਰ ਤੂੰ ਤਾਂ ਟੈਨਸ਼ਨਾਂ ਲਈ ਬੈਠਾ, ਸਾਰੇ ਪਿੰਡ 'ਚ ਤਾਂ ਤੇਰੀਆਂ ਗੱਲਾਂ ਹੋ ਰਹੀਆਂ ਨੇ।
ਉਹ ਪੁੱਤਰਾ, ਸਰਪੰਚੀ ਦੀਆਂ ਗੱਲਾਂ ਹੋ ਰਹੀਆਂ ਨੇ, ਮੈਨੂੰ ਪਤਾ ਹੈ, ਸਰਪੰਚ ਖੜਾ ਕਰਨ ਨੂੰ ਕਹਿ ਰਹੇ ਨੇ ਮੈਨੂੰ, ਪਰ ਹੁਣ ਸਰਪੰਚੀ ਵੀ ਪੁੱਤਰਾ ਪੈਸੇ ਵਾਲੇ ਬੰਦੇ ਦੀ ਹੈ।
ਯਾਰ ਪੈਸੇ ਦੀ ਕੀ ਗੱਲ ਹੈ, ਤੂੰ ਪੜ੍ਹਿਆ ਲਿਖਿਆ ਹੈਗਾ, ਸਾਰਾ ਪਿੰਡ ਤੇਰੇ ਨਾਲ ਆ, ਬਾਕੀ ਯੂਥ ਦੀ ਪਾਵਰ ਬਹੁਤ ਹੁੰਦੀ ਆ, ਮੇਰੇ ਨਾਲ ਬਥੇਰੇ ਮੁੰਡੇ ਨੇ ਯਾਰ।
ਪੁੱਤਰਾ, ਮੈਂ ਤੇਰੀ ਸਾਰੀ ਗੱਲ ਮੰਨਦਾ, ਪੜ੍ਹਿਆ ਲਿਖਿਆ, ਨੌਕਰੀ ਕੋਈ ਮਿਲੀ ਨੂੰ, ਮੈਂ ਤਾਂ ਬੇਰੁਜ਼ਗਾਰ ਹਾਂ ਪੁੱਤ, ਘਰ ਦਾ ਖਰਚਾ ਮਸਾਂ ਚਲਾਉਣਾ ਮੈਂ।
ਮੈਂ ਤੈਨੂੰ ਉਹੀ ਗੱਲ ਸਮਝਾ ਰਿਹਾ, ਤੂੰ ਟੈਨਸ਼ਨ ਨਾ ਲੈ, ਠੀਕ ਆ? ਸਾਰਾ ਪਿੰਡ ਤੇਰੇ ਨਾਲ ਆ, ਅਸੀਂ ਤੇਰੇ ਨਾਲ ਹੈਗੇ ਆ ਸਾਰੇ, ਤੂੰ ਬੇਚਿੰਤਾ ਹੋ ਕੇ ਸਰਪੰਚੀ ਲੜ, ਠੀਕ ਹੈ?
ਦੇਖ ਲੈ ਪੁੱਤ, ਜੇ ਤੁਸੀਂ ਜ਼ੋਰ ਪਾਉਂਦੇ ਹੋ।
ਸਾਡੀ ਹੈਗੀ ਆ ਯੂਥ ਦੀ ਪਾਵਰ, ਬਹੁਤ ਯੂਥ ਦੀ ਪਾਵਰ ਹੈ, ਮੁੰਡੇ ਬਥੇਰੇ ਨੇ ਮੇਰੇ ਨਾਲ।
ਮੈਂ ਤੁਹਾਡੇ ਕਰਕੇ ਪੁੱਤ ਰਿਸਕ ਲੈ ਲੈਂਦਾ, ਵੈਸੇ ਮੇਰਾ ਜੀ ਨਹੀਂ ਹੁਣ ਅੰਦਰੋਂ ਕਰਦਾ, ਕਿਉਂਕਿ ਮੈਂ ਤਾਂ ਆਪਦੇ ਘਰ ਦੇ ਗੁਜ਼ਾਰੇ ਮਸਾਂ ਚਲਾਉਣਾ ਗਾ।
ਉਹ ਨਹੀਂ ਯਾਰ ਚਾਚਾ, ਗੱਲ ਪਤਾ ਕੀ ਆ, ਤੇਰੇ ਵਰਗਾ ਸਰਪੰਚ ਪਿੰਡ ਨੂੰ ਮਿਲਣਾ ਨਹੀਂ ਹੈਗਾ ਪੜ੍ਹਿਆ ਲਿਖਿਆ।
ਉਹ ਪੁੱਤ, ਪੜ੍ਹੇ ਲਿਖੇ ਲੋਕ ਅੱਜ ਕੱਲ੍ਹ ਕਦਰ ਘੱਟ ਕਰਦੇ ਨੇ, ਅੱਜ ਕੱਲ੍ਹ ਤਾਂ ਪੈਸੇ ਵਾਲੇ ਦੀ ਸਰਪੰਚੀ ਆ, ਖਾਣ ਪੀਣ ਵਾਲਿਆਂ ਦੀ ਸਰਪੰਚੀ ਹੈ। ਜੇ ਤੂੰ ਕਹਿਣਾ ਵੀ ਯੂਥ ਮੇਰਾ ਸਾਥ ਦੇਊਗਾ ਤਾਂ ਮੈਂ ਯੂਥ 'ਤੇ ਐਤਕੀ ਭਰੋਸਾ ਕਰਕੇ ਦੇ ਲੈਂਦਾ, ਐਤਕੀ ਸਰਪੰਚੀ ਦੀ ਆਪਾਂ ਨੇ ਚੋਣ ਲੜ ਲੈਂਦੇ।
ਬਸ ਖਿੱਚ ਕੇ ਰੱਖ ਕੰਮ ਤੂੰ, ਬਾਕੀ ਅਸੀਂ ਹੈਗੇ ਆ ਤੇਰੇ ਨਾਲ। ਚਲ ਆਏ ਆਪਾਂ ਪਿੰਡ 'ਚ ਗੇੜਾ ਕੱਢ ਕੇ ਆਉਣੇ।
ਉਹ ਚੱਲ ਵੀ ਪੁੱਤ ਫਿਰ ਮਾਰਿਆ ਨਾ ਪਿੰਡ 'ਚ ਵੀ ਗੇੜਾ।
ਹੋਰ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਿੱਲੇ, ਕੀ ਹਾਲ ਆ ਛੋਟੇ ਵੀਰ?
ਐਨ ਵਧੀਆ ਵਧੀਆ ਬਾਈ ਜੀ।
ਤਕੜਾ ਹੈ?
ਸਰਪੰਚੀ ਦਾ ਮਾਹੌਲ ਬਣਿਆ ਪਿਆ ਪਿੰਡ 'ਚ, ਤੁਹਾਨੂੰ ਪਤਾ ਹੀ ਹੋਣਾ, ਉਹੀ ਬੰਦਾ ਖੜਾ ਹੋ ਗਿਆ ਜੀ।
ਹਾਂ, ਲੱਗ ਗਿਆ ਦੀ ਪਤਾ ਲੱਗ ਗਿਆ ਸੀ। ਇੱਕ ਤਾਂ ਕਹਿੰਦੇ ਕਰਮਾ ਹੋ ਰਿਹਾ ਅਤੇ ਉੱਧਰੋਂ ਆਪਣਾ ਵਾਲਾ ਗਗਨ ਹੋ ਰਿਹਾ।
ਹਾਂਜੀ।
ਆਪਾਂ ਬਿੱਲਿਆ ਗਗਨ ਦੀ ਸਪੋਰਟ ਕਰਨੀ ਆ।
ਬਾਈ ਤੁਹਾਡੇ ਨਾਲ ਆ, ਚੱਕ ਦਾਂਗੇ ਫੱਟੇ।
ਕਰਮੇ ਉਹਨਾਂ ਦੇ ਪੱਲੇ ਕੀ ਹੈ ਯਾਰ, ਲੈਣ ਨੂੰ ਨਹੀਂ, ਦੇਣ ਨੂੰ ਨਹੀਂ, ਖਾਣ ਨੂੰ ਨਹੀਂ, ਪੀਣ ਨੂੰ ਨਹੀਂ। ਠੀਕ ਹੈ ਗੱਲ, ਆਪਾਂ ਤਾਂ ਜਿੱਧਰ ਬਿੱਲਿਆ ਮਾੜਾ ਮੋਟਾ ਦੌ ਲੱਗੂਗਾ, ਆਪਾਂ ਤਾਂ ਉੱਧਰ ਚੱਲਾਂਗੇ।
ਠੀਕ ਬਾਈ, ਚੱਕ ਦਾਂਗੇ ਫੱਟੇ, ਤੂੰ ਕਿਹਨਾਂ ਡਰਦਾ ਨਹੀਂ।
ਬਾਕੀ ਹੋਰ ਦੱਸ, ਜਿਹੜੇ ਤੇਰੇ ਨਾਲ ਮੁੰਡੇ ਖੁੰਡੇ ਨੇ ਸਾਰਿਆਂ ਨੂੰ ਕਹਿ ਕੇ ਰੱਖ, ਟਾਈਮ ਕਰਕੇ ਰੱਖ ਮੁੰਡਿਆਂ ਨੂੰ।
ਠੀਕ ਠੀਕ ਹੈ ਬਾਈ।
ਠੀਕ ਹੈ, ਵੀ ਆਪਾਂ ਗਗਨ ਦੀ ਸਪੋਰਟ ਕਰਨੀ ਆ।
ਠੀਕ ਠੀਕ।
ਆਪਣਾ ਬੰਦਾ ਯਾਰ, ਪੈਸੇ ਪੂਸੇ 'ਚ ਵੀ ਵਧੀਆ, ਠੀਕ ਹੈ, ਸਾਰਾ ਕੁਛ ਓਕੇ ਆ। ਕਰਮੇ ਦੇ ਪੱਲੇ ਕੀ ਹੈ ਯਾਰ? ਇਹੋ ਜਿਹੇ ਨਾਲੇ ਇਹੋ ਜਿਹੇ ਬੰਦਿਆਂ ਦੇ ਬਿੱਲੇ, ਇਹੋ ਜਿਹੇ ਬੰਦਿਆਂ ਨੂੰ, ਕਰਮੇ ਵਰਗਿਆਂ ਨੂੰ ਵੋਟਾਂ ਪਾ ਕੇ ਆਪਣੇ ਪੱਲੇ ਕੀ ਪਊਗਾ?
ਬਸ ਬਾਈ ਤੂੰ ਕਾਇਮ ਰਹੀਂ ਬਾਈ। ਠੀਕ ਹੈ ਜੀ।
ਠੀਕ ਹੈ, 5 ਸਾਲ ਕਿੱਥੋਂ ਖਾਵਾਂ ਪੀਵਾਂਗੇ?
ਠੀਕ ਤਾਂ ਹੈ ਬਾਈ।
ਬਾਕੀ ਮੈਂ ਗਗਨ ਨੂੰ ਕਰਿਆ ਤੀ ਫੋਨ, ਆਉਂਦਾ ਹੋਣਾ।
ਠੀਕ ਹੈ ਜੀ।
ਠੀਕ ਹੈ, ਅਤੇ ਬਾਕੀ ਗਗਨ ਦੇ ਆਏ ਤੋਂ ਕਰਦੇ ਹਾਂ ਗੱਲਬਾਤ ਆਪਾਂ।
ਠੀਕ।
ਉਹ ਬਾਈ ਸ਼ਾਮ, ਕੀ ਹਾਲ ਨੇ?
ਉਹ ਆ ਵੀ ਗਗਨ, ਕੀ ਹਾਲ ਨੇ ਗਗਨ?
ਬਹਿ ਜਾ ਬਹਿ ਜਾ ਬਾਈ, ਬਹਿ ਜਾ ਤੂੰ। ਹੋਰ ਬਾਈ ਸ਼ਾਮ, ਠੀਕ ਹੋ? ਚੜ੍ਹਦੀ ਕਲਾ?
ਵਧੀਆ ਗਗਨ ਵਧੀਆ, ਤੂੰ ਸੁਣਾ।
ਬਹੁਤ ਵਧੀਆ, ਪੂਰਾ ਬਣਿਆ ਪਿਆ ਮਾਹੌਲ ਪਿੰਡ ਦੇ ਵਿੱਚ।
ਕੀ ਕਹਿੰਦਾ? ਅੱਛਾ, ਕੀ ਸਲਾਹ ਫਿਰ ਤੇਰੀ?
ਹੋਰ ਅੱਜ ਸਲਾਹ ਤਾਂ ਬਾਈ ਤੁਹਾਡੇ ਨਾਲ ਆ। ਹੁਣ ਤੁਸੀਂ ਪੁਰਾਣੇ ਖੁੰਡ ਹੋ, ਤੁਸੀਂ ਕਿੰਨੀਆਂ ਪੰਚਾਇਤਾਂ ਹੰਢਾਤੀਆਂ, ਅੱਜ ਮੈਂ ਤਾਂ ਹੀ ਤੁਹਾਡੀ ਸਲਾਹ ਲੈਣ ਵਾਸਤੇ ਆਇਆ ਗਾ।
ਉਹ ਹੋ ਯਾਰ ਖੜਾ ਖੜਾ ਹੋ ਗਗਨ। ਗਗਨ ਤੂੰ ਹੋ ਖੜਾ ਯਾਰ ਛੋਟੇ ਵੀਰ, ਤੇਰੇ ਨਾਲ ਭੈਣ ਚੋ ਸਾਰਾ ਪਿੰਡ ਹੈ, ਨਵੇਂ ਮੁੰਡੇ ਨੇ ਤੇਰੇ ਨਾਲ, ਬਾਕੀ ਪੈਸੇ ਟਕੇ 'ਚ ਨਹੀਂ ਤੂੰ ਤਾਂ ਆਪਦਾ।
ਠੀਕ ਹੈ।
ਹੋਰ ਦੱਸ, ਜੇ ਕੋਈ ਹੋਰ ਗੱਲਬਾਤ ਹੋਈ ਤਾਂ ਚੱਕ ਦਾਂਗੇ ਫੱਟੇ ਯਾਰ।
ਮੈਂ ਪਿੰਡ 'ਚ ਹੀ ਆਇਆ ਗਾ, ਪਿੰਡ ਦੀਆਂ ਕਈ ਟਟੀਰੀਆਂ ਹੀ ਆ ਨਾ, ਕਈ ਹੈਗੇ ਨੇ ਲਾਂਗੜ ਜਿਹੇ, ਉਹਦੀ ਬੋਲੀ ਬੋਲਦੇ ਨੇ।
ਉਹ ਇੰਨੀਆਂ ਕੁ ਤਾਂ ਟੀਰੀਆਂ ਟੱਪਦੀ ਹੁੰਦੀਆਂ ਨੇ ਗਗਨ, ਵਿੱਚੇ ਮਸਲ ਦਾਂਗੇ, ਐਂ ਕਰ ਦਾਂਗੇ, ਪਰਵਾਹ ਕਾਹਦੀ ਮੰਨਦਾ ਤੂੰ?
ਕਿਤੇ ਬਾਈ ਉਹੀ ਕੰਮ ਨਾ ਹੋ ਜੇ, ਕਿਤੇ ਮੇਰਾ ਖਰਚਾ ਖੁਰਚਾ ਵੀ ਕਰਾ ਦੋ ਤੇ ਉਹੀ ਮੇਰੇ ਬੇਇੱਜ਼ਤੀ ਵਾਲਾ ਕੰਮ ਹੋ ਜੇ।
ਯਾਰ ਖਰਚਾ ਕਰਨ ਵਾਲਾ ਬਣ ਤੂੰ, ਠੀਕ ਹੈ, ਵੋਟਾਂ ਦੀ ਗਾਰੰਟੀ ਅਸੀਂ ਦਿੰਦੇ ਹਾਂ। ਇਹ ਲੋਕ ਆਪਣੇ ਖਾਣ ਪੀਣ ਦੇ ਭੁੱਖੇ ਨੇ ਗਗਨ ਸਿਆਂ, ਸਾਨੂੰ ਤਾਂ ਸਾਰੀ ਉਮਰ ਹੋ ਗਈ ਇਹ ਕੰਮਾਂ 'ਚ।
ਬਾਈ ਖਰਚੇ ਖੁਰਚੇ ਪਰਵਾਹ ਨਾ ਕਰੋ, ਖਰਚਾ ਖੁਰਚਾ ਚੱਕ ਦਾਂਗੇ। ਬਾਕੀ ਆ ਬਿੱਲੇ ਹੋਰੀ ਬੈਠੇ ਨੇਗੇ। ਠੀਕ ਆ।
ਬਾਈ ਤੁਸੀਂ ਖਰਚਾ ਕਰਨ ਵਾਲੇ ਤਾਂ ਬਣੋ, ਮੰਡੀਰ ਤਾਂ ਆਪਾਂ ਵਾਧੂ ਇਕੱਠੀ ਕਰ ਦਾਂਗੇ।
ਬਿੱਲੇ, ਤੁਹਾਡੇ ਭਾਈਆਂ ਤੇ ਮਾਣ ਆਗਾ, ਜਿੱਥੇ ਕੋਈ ਫਿਰ ਫਿਰ ਕਰਦਾ ਹੋਇਆ ਬਾਈ ਚੱਕ ਹੀ ਲੈ ਜਾਓ।
ਮੈਂ ਕਿਹਾ ਬਾਈ ਚੱਕ ਦਾਂਗੇ।
ਜਿਵੇਂ ਤੁਸੀਂ ਕਹੋਗੇ ਬਾਈ, ਮੈਂ ਖਰਚਾ ਕਰਨ ਨੂੰ ਤਿਆਰ ਹਾਂ।
ਬਸ ਤੂੰ ਖਰਚੇ ਦੀ ਪਰਵਾਹ ਨਾ ਮੰਨੀ, ਤੂੰ ਖਰਚੇ ਦੀ ਪਰਵਾਹ, ਠੀਕ ਹੈ, ਤੂੰ ਖਰਚੇ ਦੀ ਪਰਵਾਹ ਨਾ ਮੰਨੀ, ਬਾਕੀ ਤੂੰ ਜਿਵੇਂ ਕਹੇਗਾ ਗਗਨ ਉਵੇਂ ਹੀ ਹੋ ਜੂ।
ਬਸ ਮੈਂ ਐਤਕੀ ਸਰਪੰਚ ਬਣਨਾ ਹੈ, ਬਸ। ਠੀਕ ਹੈ,
ਹੋਰ ਦੱਸ, ਟਾਈਮ ਰਹਿ, ਆਪਦੀ ਤਿਆਰੀ ਕਰ, ਪਿੰਡ 'ਚ ਗੇੜਾ ਫੇੜਾ ਰੱਖ, ਅਸੀਂ ਤੇਰੇ
ਬਸ ਬਾਈ ਠੀਕ ਹੈ, ਬਸ ਤੁਸੀਂ ਖਿੱਚ ਦਿਓ ਬਾਈ ਕੰਮ ਐਤਕੀ। ਠੀਕ ਆ ਬਿੱਲੇ?
ਠੀਕ ਹੈ ਜੀ, ਨਾਲ ਆਈ ਜੀ।
ਨਾਲ ਆ ਯਾਰ। ਹੋਰ ਦੱਸ,
ਬਸ ਠੀਕ ਆ, ਚੱਲ ਬਿੱਲੇ ਆ ਪਿੰਡ ਚ ਮਾਰ ਕੇ ਮਾੜਾ ਗੇੜਾ ਕਰੀਏ ਅੱਗੇ ਰਣਨੀਤੀ ਸਟਾਰਟ।
ਚਲੋ ਬਾਈ, ਚਲੋ ਚਲੋ ਬਾਈ।
ਐਂ ਕਰਿਓ, ਉਧਰ ਮਾੜਾ ਜਿਹਾ ਵਿਹੜੇ ਵਾਲੇ ਪਾਸੇ ਮਾਰ ਕੇ ਆਇਓ ਗੇੜਾ, ਉੱਧਰ ਹੈਗੇ ਆਪਣੇ ਦੋ ਚਾਰ ਬੰਦੇ, ਜੇ ਹੁਣ ਪਿੰਡ 'ਚ ਤਾਂ ਜਾਏ ਰਹੇ ਹੋ, ਗੇੜਾ ਮਾਰ ਕੇ ਆਇਓ ਉੱਧਰ ਵੀ।
ਠੀਕ ਹੈ, ਠੀਕ ਹੈ, ਬਸ ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ ਹੈਗਾ।
ਠੀਕ ਆ ਬੇਲੇ, ਨਾਲ ਰਹਿਣਾ ਗਗਨ ਦੇ, ਠੀਕ ਆ, ਦਬਣ ਦੁਬਣ ਵਾਲੀ ਗੱਲ ਨਹੀਂ ਕਰਨੀ ਕੋਈ।
ਮੈਂ ਕਿਹਾ ਬਾਈ ਟੈਨਸ਼ਨ ਨਹੀਂ ਲੈਣੀ, ਮਾਹਾਂ ਨਾਲ ਟੈਨਸ਼ਨ ਹੀ ਨਹੀਂ ਲੈਣੀ ਜੀ।
ਬਸ ਠੀਕ ਆ, ਠੀਕ ਆ ਸ਼ਾਮ, ਓਕੇ ਬਾਈ, ਮਿਲਦੇ ਹਾਂ।
ਠੀਕ ਹੈ, ਓਕੇ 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 ਓਕੇ।
ਆ ਜਾ ਬਿੱਲੇ, ਚੱਲੀਏ ਫਿਰ ਆਪਾਂ ਮਾੜਾ ਜਿਹਾ। ਬਿੱਲੇ, ਕੀ ਪਲਾਨ ਹੁਣ ਅੱਗੇ ਦਾ?
ਬਾਈ ਮੈਂ ਕੁਲਦੀਪ ਨੂੰ ਫੋਨ ਕਰਤਾ ਸੀ, ਗੱਡੀ ਲੈ ਕੇ ਆ ਗਿਆ, ਤਾਂ ਆਪਾਂ ਸਮਾਨ ਲੱਦ ਲੈਣੇ, ਉਹਦੇ ਨਾਲ ਬਾਅਦ ਚੱਲਦੇ ਹਾਂ।
ਪੇਟ ਪੁੱਟ ਲੱਦ ਲਈਏ?
ਹਾਂਜੀ ਹਾਂ, ਆਜੋ ਬਾਈ।
ਚੱਲ ਫਿਰ, ਕਿਉਂ ਨੂੰ ਲੇਟ ਕਰਨਾ ਕੰਮ, ਚਲੋ ਯਾਰ ਬੱਚੇ।
ਉਹ ਤਾਂ ਹੈ।
ਹੋਰ ਬਾਈ ਕੁਲਦੀਪ, ਠੀਕ ਹੋ?
ਵਧੀਆ ਜੀ, ਵਧੀਆ ਵਧੀਆ ਵੀਰੇ, ਵਧੀਆ। ਆ ਗਿਆ?
ਬਹਿ ਜਾ ਬਾਈ ਬਿੱਲੇ।
ਹਾਂ ਜੀ, ਆਜੋ।
ਬਾਈ ਕੁਲਦੀਪ, ਮਾਲ ਪੱਤਾ ਖਿੱਚ ਕੇ ਰੱਖੋ ਪੂਰਾ, ਜਿਹੜੀ ਚੀਜ਼ ਦੀ ਲੋੜ ਆ ਹੁਣ ਧਰ ਲਓ ਗੱਡੀ ਦੇ ਵਿੱਚ, ਪੇਟੀਆਂ ਪੂਟੀਆਂ ਦੀ ਘਾਟ ਨਹੀਂ ਹੋਣੀ ਚਾਹੀਦੀ।
ਹਾਂ ਹਾਂ ਬਾਈ,
ਬਿੱਲੇ ਠੀਕ ਆ ਬਾਈ, ਮਾਂ ਤੋਂ ਹੁਣ ਲੈ ਲੈਣੇ ਆਗੇ ਜਿਹੜੇ ਤੋਂ ਨਾਲ ਦੇ ਮੁੰਡੇ ਨੇ, ਪੂਰੇ ਸੈੱਟ ਆ ਕੇ ਰੱਖਣੇ, ਖੰਭ ਝਾੜਦੇ ਨੇ ਐਤਕੀ।
ਹਾਂਜੀ ਹਾਂਜੀ ਬਾਈ, ਠੀਕ ਹੈ ਬਾਈ। ਓਕੇ ਬਾਈ, ਦੱਬਦਾ ਹੈਗਾ ਬਾਈ। ਨਾ ਨਾ ਬਾਈ, ਪਰਵਾਹ ਨਾ ਮੰਨ।
ਬਸ ਚੱਕ ਦੋ ਵੀਰੇ।
ਬਿੱਲੇ, ਧਰ ਲਓ ਬਾਈ ਸਮਾਨ, ਧਰ ਲਓ, ਧਰ ਲਓ, ਹੋ ਗਈ ਪੇਮੈਂਟ ਸਾਰੀ। ਚੱਲ ਕੁਲਦੀਪ, ਚੱਕ ਬਾਈ, ਤਰੋ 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 ਸਮਾਨ।
ਚੱਕ ਦੇਣੇ ਨੇ ਬਾਈ ਫੱਟੇ।
ਠੀਕ ਆ ਬਾਈ, ਠੀਕ ਆ। ਹੋਰ ਵੀ ਲੈ ਜਾਂਗੇ ਲੋੜ ਪਈ ਜਦੋਂ। ਆ ਧਰੋ ਇੰਨੇ। ਚਲੋ ਬਾਈ, ਚਲੋ ਚਲੋ। ਬਿੱਲੇ, ਬੈਠ ਵਿੱਚ, ਬੈਠ ਵਿੱਚ ਬਾਈ, ਬੈਠ। ਬਿੱਲੇ, ਕਿਹੜੇ ਘਰੇ ਜਾਣਾ ਬਾਈ ਆਪਾਂ ਹੁਣ? ਆ ਜਾਓ ਬਾਈ। ਬਿੱਲੇ।
ਹਾਂਜੀ।
ਖੜਕਾ ਗੇਟ, ਬੁਲਾ ਬਾਈ ਨੂੰ।
ਧੰਨ ਬਾਈ ਜੀ। ਆ ਜਾਓ ਬਾਈ।
ਜੀ ਬਾਈ।
ਕੀ ਹਾਲ ਹੈ ਧੰਨ ਬਾਈ?
ਹਾਂਜੀ, ਵਧੀਆ ਵੀਰੇ, ਤੁਸੀਂ ਦੱਸੋ?
ਹੋਰ ਬਾਈ, ਠੀਕ ਹੋ? ਚੜ੍ਹਦੀ ਕਲਾ ਬਾਈ?
ਹਾਂਜੀ ਹਾਂਜੀ ਵੀਰੇ।
ਬਾਈ, ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਣੇ ਗਗਨ ਬਾਈ ਜੀ ਵੋਟਾਂ 'ਚ ਖੜੀ ਨੇ।
ਠੀਕ ਹੈ ਜੀ ਵੀਰੇ, ਠੀਕ ਹੈ।
ਤੇ ਤੁਸੀਂ ਧਿਆਨ ਰੱਖਣਾ ਹੈ।
ਜ਼ਰੂਰ ਵੀਰੇ।
ਹੋਰ ਵੀ ਲੰਡੂ ਪੰਡੂ ਪਾਰਟੀਆਂ ਤੁਹਾਨੂੰ ਪਤਾ ਹੀ ਹੈ, ਤੁਹਾਡੇ ਲਈ ਵੀ ਆਈਆਂ ਹੋਣਗੀਆਂ।
ਹਾਂਜੀ।
ਤੁਸੀਂ ਆਪਣਾ ਧਿਆਨ ਰੱਖਣਾ।
ਤੰਨੇ ਬਾਈ, ਧਿਆਨ ਰੱਖਿਓ, ਪਿੰਡ ਦੇ ਵਿੱਚ ਹੋਰ ਹੀ ਫਿਰਦੇ ਨੇਗੇ, ਪਰਜੇ ਮਾਰਦੇ ਫਿਰਦੇ ਨੇ, ਬਹੁਤ ਆਉਣਗੇ ਤੁਹਾਡੇ ਕੋਲੇ, ਠੀਕ ਆ?
ਠੀਕ ਹੈ ਜੀ।
ਬਸ ਧਿਆਨ ਰੱਖਿਓ ਤੁਹਾਡੇ ਭਾਈ ਕਹਿਣੀ, ਜਿਵੇਂ ਕਹੋਗੇ ਚੱਕ ਦਾਂਗੇ ਫੱਟੇ, ਠੀਕ ਆ?
ਬਸ ਬਾਈ, ਕੋਈ ਗੱਲ ਹੀ ਨਹੀਂ, ਬਸ ਥੋੜਾ ਜਿਹਾ ਮਾਣ ਤਾਣ ਜਾਣਾ, ਤੁਹਾਨੂੰ ਪਤਾ ਹੀ ਆ।
ਹਾਂ, ਕੋਈ ਗੱਲ ਨਹੀਂ ਬਾਈ, ਸਭ ਕਰਿਆ ਹੋਇਆ ਹਾਲ ਤੁਹਾਡਾ। ਬਿੱਲੇ, ਲਿਆ ਕੱਢ ਕੇ ਬਾਈ।
ਹਾਂਜੀ ਹਾਂ ਬਾਈ।
ਹਾਂ, ਲਿਆ ਯਾਰ, ਬਾਈ ਦਾ ਕਰ ਮਾਨ ਤਾਨ। ਬਾਈ, ਰੱਖਿਓ ਧਿਆਨ, ਠੀਕ ਹੈ? ਐਤਕੀ।
ਕੋਈ ਗੱਲ ਹੀ ਨਹੀਂ ਬਾਈ ਜੀ।
ਹਾਂ, ਜ਼ਰੂਰ। ਲੈ ਬਾਈ।
ਲਓ ਬਾਈ ਜੀ।
ਠੀਕ ਆ ਬਾਈ, ਹਨਾ ਫਿਰ।
ਤੰਨੇ, ਜੇ ਬਾਈ ਕਿਸੇ ਹੋਰ ਚੀਜ਼ ਦੀ ਲੋੜ ਹੋਈ ਦੱਸ ਦਿਆਂ, ਬਿੱਲੇ ਨੂੰ ਕਹਿ ਦੇ, ਬਿੱਲੇ ਡਿਊਟੀ ਲੱਗੀ ਆ, ਠੀਕ ਆ?
ਮੈਂ ਕਹਿਣਾ ਬਾਈ ਗੱਲ ਹੀ ਨਹੀਂ।
ਸਮਾਨ ਪਹੁੰਚ ਜੂ ਘਰੇ, ਜਮਾ ਟੈਨਸ਼ਨ ਲੈਣੀ, ਠੀਕ ਆ?
ਬਾਈ, ਡਟ ਜਾਓ।
ਮੈਂ ਕਹਿਣਾ ਪਰਵਾਹ ਹੀ ਨਹੀਂ, ਚੱਕ ਦਾਂਗੇ ਵੀਰੇ ਕੰਮ।
ਬਸ ਠੀਕ ਆ ਬਾਈ।
ਪਰਵਾਹ ਕਰਨੀ।
ਚੰਗਾ ਬਾਈ, ਓਕੇ ਬਾਈ, ਚੰਗਾ। ਆ ਜਾਓ ਬਾਈ, ਆਪਾਂ ਅਗਲੇ ਘਰੇ ਚੱਲੀਏ ਹੁਣ।
ਹਾਂ ਜੀ।
ਠੀਕ ਆ ਬਿੱਲੇ?
ਹਾਂਜੀ।
ਵੋਟਾਂ ਪੱਕੀਆਂ ਕਰਦੀ ਇਹਨਾਂ ਦੀਆਂ।
ਮੈਂ ਕਿਹਾ ਬਾਈ, ਤੁਸੀਂ ਨਾ ਟੈਨਸ਼ਨ ਲਓ।
ਇਹਨਾਂ ਦੇ ਪਿੰਡ ਇਹਨਾਂ ਦੇ ਘਰ ਦੀਆਂ ਪੰਜ ਸੱਤ ਵੋਟਾਂ ਨੇਗੀਆਂ।
ਪੱਕੀਆਂ ਬਾਈ।
ਆਪਾਂ ਨੂੰ ਆਉਣੀ ਚਾਹੀਦੀਆਂ ਨੇ, ਠੀਕ ਆ?
ਤੁਸੀਂ ਪਰਵਾਹ ਨਹੀਂ ਮੰਨਣੀ।
ਬਸ ਠੀਕ ਆ, ਬੈਠੋ ਬਾਈ ਵਿੱਚ।
ਦੇਖ ਲੈ ਵੀ ਐਤਕੀ ਤੁਹਾਡੇ ਸਿਰ ਤੇ ਆ ਸਾਰਾ ਕੰਮ, ਤੁਹਾਡੇ ਕਰਕੇ ਖੜਾ ਹੋ
ਹਾਂ ਜੀ। ਬਾਈ ਗੁਰਦਾਸ, ਗੁਰਦਾਸ ਬਾਈ।
ਹਾਂ ਬਾਈ।
ਹੋਰ ਬਾਈ ਦਰਸ਼ਨ, ਕੀ ਹਾਲ ਆ? ਹੋਰ ਵੀਰੇ ਤੰਨੇ, ਕੀ ਹਾਲ ਆ?
ਹਾਂਜੀ ਵਧੀਆ ਵੀਰੇ, ਤੁਸੀਂ ਦੱਸੋ?
ਵੀਰੇ? ਤੇ ਬਈ ਆਪਣਾ ਚਾਚਾ ਐਤਕੀ ਵੋਟਾਂ 'ਚ ਖੜਾ ਹੋ ਰਿਹਾ।
ਠੀਕ ਆ ਜੀ ਵੀਰੇ।
ਆਪਾਂ ਖਿਆਲ ਰੱਖਣਾ ਪੂਰਾ ਪੂਰਾ।
ਬਾਈ ਯਾਰ, ਦੂਜੀ ਪਾਰਟੀ ਵਾਲੇ ਵੀ ਆ ਕੇ ਗਏ ਸੀ ਗਗਨ ਹੋਣੀ।
ਅੱਛਾ।
ਉਹ ਵੀ ਕਹਿ ਕੇ ਗਏ ਨੇ ਵੋਟਾਂ ਬਾਰੇ।
ਬਾਈ, ਆਪਾਂ ਨੇ ਸਿਰਫ ਇਮਾਨਦਾਰੀ ਦੀ ਚੋਣ ਲੜਨੀ ਹੈ। ਹੈ ਨਾ?
ਠੀਕ ਆ ਜੀ ਬਾਈ, ਠੀਕ ਆ।
ਆਪਾਂ ਨੇ ਪਿੰਡ ਦੀਆਂ ਗਲੀਆਂ ਨਾਲੀਆਂ ਤੱਕ ਨਹੀਂ ਸੀਮਤ ਰਹਿਣਾ, ਪਲੇ ਗਰਾਊਂਡ ਲਿਆਉਣਾ ਐਤਕੀ, ਠੀਕ ਹੈ ਨਾ? ਖੇਡਾਂ ਦੇ ਬੜੇ ਬੜੇ ਲਾਇਬ੍ਰੇਰੀ ਤੇ ਸਕੂਲ ਦੇ ਜਿੰਨੇ ਵੀ ਕੰਮ ਰੁਕੇ ਹੋਏ ਨੇ ਆਪਣੇ, ਠੀਕ ਹੈ ਨਾ, ਉਹ ਸਾਰੇ ਆਪਾਂ ਨੇ ਲੈ ਕੇ ਆਉਣੇ ਨੇ, ਜੇ ਤੁਸੀਂ ਸਾਡਾ ਸਾਥ ਦਿਓਗੇ ਤਾਂ।
ਬਾਈ ਸਾਥ ਤਾਂ ਦੇਵਾਂਗੇ, ਪਰ ਮਾੜਾ ਜਿਹਾ ਸਾਡੇ ਬਾਰੇ ਵੀ ਸੋਚਣਾ ਪਊਗਾ ਨਾ। ਉਹ ਪਹਿਲਾਂ ਬਾਈ ਯਾਰ ਗਗਨ ਹੋਰੀ ਵੀ ਆ ਕੇ ਗਏ ਨੇ। ਉਹ ਮਾਣ ਤਾਣ ਕਰਕੇ ਗਏ ਨੇ।
ਅੱਛਾ।
ਤੈਨੂੰ ਪਤਾ ਬਾਈ ਅਸੀਂ ਖਾਣ ਪੀਣ ਵਾਲੇ ਬੰਦੇ ਆ ਹਨਾ, ਸੁੱਕੀਆਂ ਵੋਟਾਂ ਦਾ ਬਾਈ ਪਾ ਨਹੀਂ ਸਕਦੇ ਨਾ, ਪਰ ਉਹ ਸਾਡੇ ਬਾਰੇ ਸੋਚੋ, ਬਸ ਨਾਲ ਹੀ ਆ ਤੁਹਾਡੇ ਬਾਈ।
ਚੱਲ ਕੋਈ ਨਾ ਬਾਈ, ਬਾਕੀ ਤੰਨੇ।
ਠੀਕ ਆ ਬਾਈ, ਠੀਕ ਆ ਜੀ ਵੀਰੇ।
ਠੀਕ ਹੈ ਬਾਈ, ਪੂਰੀ ਸਪੋਰਟ ਕਰਿਓ ਹੈ।
ਓਕੇ ਬਾਈ, ਚਲੋ। ਸਾਲੇ ਬਣੇ ਨੇ ਇਮਾਨਦਾਰੀ ਦੇ, ਆ ਜਾਂਦੇ ਨੇ ਸੁੱਕੀਆਂ ਵੋਟਾਂ ਲੈਣ।
ਹਾਂ ਬਾਈ ਗਗਨ, ਇਹਨਾਂ ਦੀਆਂ ਵੀ 6-7 ਵੋਟਾਂ ਨੇ ਆਹ ਘਰ ਵਾਲਿਆਂ ਦੀਆਂ।
ਅੱਛਾ, ਠੀਕ ਹੈ।
ਇਹਨਾਂ ਕਣੇ ਵੀ ਧੱਕ ਦੇਣਾ ਇੱਕ ਡੱਬਾ।
ਹਾਂ ਹਾਂ ਬਾਈ, ਇਹ ਤਾਂ ਚੱਕਦੇ ਨੇ ਫੱਟੇ ਇਹਨਾਂ ਦੇ ਵੀ ਦੇ ਆਉਣੇ ਆ ਲੱਲੇ।
ਬਸ ਠੀਕ ਆ ਬਾਈ। ਬਸ ਚਲੋ ਚਲੋ, ਹੋਰ ਵੋਟਾਂ
ਬੰਦੇ ਖਾਣ ਪੀਣ ਵਾਲੇ ਨੇ, ਵੋਟਾਂ ਸਾਰੀਆਂ ਪੱਕੀਆਂ ਨੇ।
ਬੰਦੇ ਆਪਣੇ ਇਹੀ ਚਾਹੀਦੇ ਨੇ।
ਪੇਟੀ ਚਾਹੇ ਇੱਕ ਅੱਧੀ ਵੱਧ ਲੱਗ ਜੇ, ਕੋਈ ਵੱਡੀ ਗੱਲ ਨਹੀਂ।
ਠੀਕ ਹੈ ਬਾਈ, ਚੱਕ ਠੀਕ ਹੈ,
ਚੱਕ ਦੋ, ਚੱਲ ਬਿੱਲੇ। ਚਲੋ ਬੁਲਾਓ ਹਾਕਮ, ਗੇਟ ਖੜਕਾਓ।
ਚਲੋ ਬਾਈ।
ਬਿੱਲੇ ਹਾਕਾ ਮਾਰ ਆ ਗਿਆ।
ਹਾਂਜੀ ਹਾਂ। ਗੁਰਦਾਸ ਬਾਈ, ਆਇਓ ਜੀ ਮਾੜਾ ਜਿਹਾ। ਕੀ ਹਾਲ ਨੇ ਬਾਈ ਜੀ?
ਹੋਰ ਬਾਈ ਗੁਰਦਾਸ?
ਹਾਂ ਠੀਕ ਹੈ ਬਾਈ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ?
ਵਧੀਆ ਵੀਰੇ।
ਬਾਈ ਜਿਵੇਂ ਤੁਹਾਨੂੰ ਪਤਾ ਗਗਨ ਬਾਈ ਆਪਣਾ ਵੋਟਾਂ 'ਚ ਖੜਾ, ਧਿਆਨ ਰੱਖਿਓ।
ਅੱਛਾ ਹਾਂ ਵੀਰ ਜੀ, ਰੱਖਾਂਗੇ, ਕੋਈ ਗੱਲ ਨਹੀਂ ਧਿਆਨ ਵੀਰ ਜੀ, ਪਰ ਸਾਡਾ ਮਾਨ ਤਾਨ ਬਾਈ ਜੀ।
ਹਾਂ ਠੀਕ ਆ ਬਾਈ, ਜ਼ਰੂਰ। ਕੋਈ
ਬਾਈ ਫੁੱਲ
ਕੋਈ ਨਾ ਜੀ, ਕੋਈ
ਨਹੀਂ ਬਾਈ, ਤੁਹਾਡਾ ਮਾਣ ਤਾਨ ਪੂਰਾ ਗਾ। ਫੇਰ ਵੀ ਲੋੜ ਹੋਊ ਤਾਂ ਦੱਸਿਓ, ਠੀਕ ਆ। ਬਿੱਲੇ ਲਿਆ ਸਮਾਨ ਦੇ ਬਾਈ ਨੂੰ।
ਓਕੇ ਬਾਈ,
ਤੁਹਾਡੇ ਘਰ ਦੀਆਂ ਬਾਈ 7-8 ਵੋਟਾਂ ਨਹੀਂ ਆ, ਵੀਰ ਬਣ ਕੇ ਜ਼ਰੂਰ ਕਿਰਪਾ ਕਰਿਓ,
ਕੋਈ ਗੱਲ ਨਹੀਂ, ਫਿਕਰ ਨਾ ਕਰੋ।
ਪੂਰਾ ਖਿਆਲ ਰੱਖਿਓ ਵੀਰੇ।
ਠੀਕ ਆ। ਐਤਕੀ ਸਰਪੰਚ ਬਣਾ ਦਿਓ।
ਹਾਂ ਠੀਕ ਹੈ।
ਨਾਲੇ ਗੱਲ ਸੁਣ ਲੈ ਬਾਈ, ਇੱਥੇ ਹੋਰ ਵੀ ਫਿਰਦੇ ਨੇ ਲਾਂਗੜ ਜੇ, ਠੀਕ ਆ, ਉਹਨਾਂ ਨੂੰ ਵੋਟ ਨਹੀਂ ਪਾਉਣੀ ਆਪਾਂ ਨੇ।
ਨਾ ਨਾ, ਕੋਈ ਗੱਲ ਨਹੀਂ ਵੀਰ, ਤੁਹਾਨੂੰ
ਆਉਣਗੇ ਤੇਰੇ ਕੋਲ, ਮੇਰੇ ਤੋਂ ਬਾਅਦ ਆਉਣਗੇ, ਮੈਨੂੰ ਪਤਾ ਹੈ, ਠੀਕ ਆ, ਉਹਨਾਂ ਨੂੰ ਨਹੀਂ ਕਰਨਾ ਕੁਛ ਵੀ।
ਧਿਆਨ ਰੱਖਿਓ ਬਾਈ।
ਠੀਕ ਆ ਬਾਈ, ਚੰਗਾ ਬਾਈ, ਸਤਿ ਸ਼੍ਰੀ ਅਕਾਲ।
ਓਕੇ।
ਠੀਕ ਆ ਬਾਈ। ਬਿੱਲੇ ਵੋਟਾਂ ਪਾਊ ਕਿ ਨਹੀਂ ਇਹ?
ਹਾਂਜੀ। ਪਾਊਗਾ ਕਿਵੇਂ ਨਹੀਂ ਬਾਈ, ਪਵਾਵਾਂਗੇ।
ਮੈਨੂੰ ਤਾਂ ਹੌਲੀ ਜਿਹਾ ਬੋਲਦਾ ਲੱਗਿਆ ਇਹ, ਜਿਵੇਂ ਵੋਟ ਪਾਉਂਦਾ ਨਹੀਂ।
ਕੋਈ ਗੱਲ ਨਹੀਂ ਬਾਈ, ਇਹੋ ਜਿਹੀ ਪੀਕੀ ਪਾਉਂਦੇ ਹੁੰਦੇ ਨੇ।
ਗੱਲ ਸੁਣ ਲੈ, ਪੇਟੀ ਮਹਿੰਗੀ ਦੇ ਰਹੇ ਆਪਾਂ।
ਉਹ ਕੋਈ ਗੱਲ ਨਹੀਂ, ਨਵਾਂ ਕਿਉਂ ਆ।
ਬਸ ਠੀਕ ਆ, ਓਕੇ ਬਾਈ। ਚਲੋ ਬੈਠੋ ਗੱਡੀ 'ਚ ਯਾਰ, ਬੈਠੋ ਯਾਰ ਗੱਡੀ 'ਚ।
ਹੋ ਗਈ, ਹੋ ਗਈ।
ਬਸ ਠੀਕ ਆ।
ਸਿੱਧੀ ਆ, ਸਿੱਧੀ ਗੱਡੀ ਆ ਬਾਈ।
ਬਾਈ ਗੁਰਦਾਸ।
ਹਾਂ ਬਾਈ, ਕੌਣ?
ਹੋਰ ਬਾਈ ਗੁਰਦਾਸ?
ਹਾਂ ਠੀਕ ਆ ਵੀਰੇ, ਤੂੰ ਸੁਣਾ। ਹਾਂ ਹਾਂ ਜੀ, ਹੋਰ ਜੀ ਕਰਮੇ ਕਿਵੇਂ?
ਚਾਚਾ ਵੋਟਾਂ 'ਚ ਖੜਾ ਹੋ ਰਿਹਾ ਬਾਈ ਐਤਕੀ।
ਅੱਛਾ ਬਾਈ।
ਹਾਂ ਜੀ।
ਵੋਟਾਂ 'ਚ ਖੜੇ ਹੋ ਰਹੇ?
ਖਿਆਲ ਰੱਖਿਓ ਜੀ ਮਾੜਾ ਮੋਟਾ ਐਤਕੀ।
ਗਗਨ ਵੀ ਆਈ ਤੀ ਯਾਰ।
ਅੱਛਾ।
ਬਾਕੀ ਕੋਈ ਗੱਲ ਨਹੀਂ, ਪਾ ਦਾਂਗੇ, ਸਾਡੇ ਕੰਨੀ ਵੀ ਖਿਆਲ ਰੱਖੋ ਮਾੜਾ ਜਿਹਾ।
ਬਾਈ ਕੋਈ ਗੱਲ ਨਹੀਂ, ਤੁਹਾਡੇ ਕੰਨੀ ਵੀ ਖਿਆਲ ਰੱਖਾਂਗੇ। ਪਹਿਲਾਂ ਆਪਾਂ ਨੇ ਪਿੰਡ ਦਾ ਬਣਾ ਲਈਏ ਕੁਛ।
ਦੇਖ ਲੈ ਬਾਈ, ਗਗਨ ਨੇ ਤਾਂ ਫੁੱਲ ਫੱਟ ਚੱਕ ਰੱਖੇ ਨੇ।
ਆਪਾਂ ਤਾਂ ਇਮਾਨਦਾਰੀ ਨਾਲ ਸਰਪੰਚੀ ਉਹ ਕਰਨੀ ਹੈ, ਠੀਕ ਆ ਨਾ? ਖਾਣ ਪੀਣ ਵਾਲਾ ਨਹੀਂ, ਖਾਣ ਪੀਣ ਤਾਂ ਨਸ਼ੇ ਆਪਾਂ ਨੇ ਪਿੰਡ ਦੇ ਵਿੱਚੋਂ ਬੰਦ ਕਰਨੇ ਨੇ।
ਚਲੋ ਕੋਈ ਗੱਲ ਨਹੀਂ, ਦੇਖ ਸੋਚਾਂਗੇ।
ਸਾਥ ਦਿਓ ਬਾਈ।
ਸਾਲੇ ਬਣੇ।
ਸਾਰਾ ਪਿੰਡ ਹੀ ਖਾਣ ਪੀਣ ਤੇ ਤੁਲਿਆ, ਦੇਖੀ ਭਤੀਜਾ, ਮੈਨੂੰ ਤਾਂ ਡਰ ਜਾ ਲੱਗ ਜਾਂਦਾ।
ਉਹ ਤੂੰ ਟੈਨਸ਼ਨ ਲੈ ਚਾਚਾ, ਇਹ ਤਾਂ ਹੁੰਦੇ ਨੇ ਪਿੰਡ 'ਚ ਦੋ ਤਿੰਨ ਕੱਚਾ, ਤੂੰ ਕੋਈ
ਨੀ ਭੈਣੇ, ਵੋਟਾਂ ਦਾ ਕੀ ਮਾਹੌਲ ਬਣਿਆ ਪਿਆ ਪਿੰਡ 'ਚ?
ਕਿਹੜੇ ਕਿਹੜੇ ਖੜੇ ਨੇ ਵੋਟਾਂ 'ਚ?
ਦੋ ਜਣੇ ਖੜੇ ਨੇ, ਇੱਕ ਗਗਨ ਅਤੇ ਇੱਕ ਕਰਮਾ।
ਕਿਹੜੇ? ਅੱਛਾ।
ਪਤਾ ਨਹੀਂ ਕਿਹੜਾ ਜਿੱਤੂਗਾ ਦੋਨਾਂ 'ਚੋਂ।
ਅੱਛਾ।
ਕਰਮਾ ਜਿਹੜਾ ਬੰਦਾ ਉਹ ਪੜ੍ਹਿਆ ਲਿਖਿਆ ਹੈਗਾ ਤੇ ਲੱਗਦਾ ਉਹ ਜਿੱਤ ਸਕਦਾ ਗਾ, ਤੇ ਗਗਨ ਜਿਹੜਾ ਉਹ ਮੰਡੀਰ ਜ਼ਿਆਦਾ ਲੱਗੀ ਹੋਈ ਆ ਉਹਦੇ ਪਿੱਛੇ, ਉਹ ਮੁਸ਼ਕਲ ਹੀ ਜਿੱਤ ਸਕਦਾ ਤੇ ਧੱਕੇ ਧੁੱਕੇ ਨਾਲ ਹੀ ਜਿੱਤ ਸਕਦਾ ਜਿੱਤਿਆ ਤਾਂ।
ਜੀ ਕਰਮਾ ਤਾਂ ਕੋਈ ਸਹੂਲਤ ਵੀ ਵਧੀਆ ਕਰ ਦੂਗਾ ਪਿੰਡ ਦੀ, ਕੋਈ ਵਧੀਆ ਸਹੂਲਤ, ਕੋਈ ਜਵਾਕਾਂ ਜੁਵਾਕਾਂ ਨੂੰ ਕੋਈ ਵਧੀਆ, ਆਪਣੇ ਵਰਗਿਆਂ ਨੂੰ ਕੋਈ ਕੰਮ ਮਿਲ ਸਕਦਾ।
ਚੱਲ ਕੋਸ਼ਿਸ਼ ਤਾਂ ਆਪਾਂ ਕਰਮੇ ਕੰਨੀਓ ਹੀ ਕਰਾਂਗੇ।
ਕਰਮੇ ਨੂੰ ਜਿਤਾਵਾਂਗੇ ਆਪਾਂ ਤਾਂ।
ਹੋਰ।
ਧੱਕਾ ਧੁੱਕਾ ਖਾ ਕੇ ਤਾਂ ਮੈਨੂੰ ਲੱਗਦਾ ਗਗਨ ਹੀ ਜਿੱਤ ਜੂ, ਕਿਉਂਕਿ ਉਹਦੇ ਲਵੇ ਪੈਸੇ ਵਾਲਾ ਬੰਦਾ ਉਹ।
ਹੁਣ ਦਾਰੂ ਪਿਲਾਉਣ ਵਾਲੇ ਤਾਂ ਦਾਰੂ ਪਿਲਾਈ ਜਾਂਦੇ ਨੇ ਤੇ ਜਨਾਨੀਆਂ ਨੂੰ ਤਾਂ ਕੁਛ ਨਹੀਂ ਦਿੰਦੇ ਹੈਗੇ, ਬੰਦਿਆਂ ਨੂੰ ਤਾਂ ਦਾਰੂ ਪਿਲਾਈ ਜਾਂਦੇ ਨੇ।
ਕਰਮਾ ਬੇਸ਼ੱਕ ਘਰੋਂ ਗਰੀਬ ਆ, ਪਰ ਗਰੀਬਾਂ ਬਾਰੇ ਬਹੁਤ ਸੋਚੂਗਾ। ਆਪਾਂ ਨੇ ਸਾਰਿਆਂ ਨੇ ਰਲ ਮਿਲ ਕੇ ਉਸੇ ਨੂੰ ਵੋਟ ਪਾਉਣੀ ਆ, ਉਸੇ ਨੂੰ ਜਿਤਾਉਣਾ।
ਹਾਂ, ਆਪਾਂ ਤਾਂ ਕਰਮੇ ਨੂੰ ਜਿਤਾਵਾਂਗੇ ਵੋਟ ਪਾ ਕੇ।
ਉਸੇ ਨੂੰ ਠੀਕ ਆ, ਠੀਕ ਠੀਕ ਆ, ਆਪਾਂ ਉਸੇ ਨੂੰ ਪਾਵਾਂਗੇ।
ਉਹ ਆ ਗਿਆ ਉਹ ਵੀ।
ਦੇਖ ਚਾਚਾ ਕਿਵੇਂ ਫਿਰਦੇ ਨੇ ਹੰਕਾਰੇ ਹੋਏ।
ਉਹ ਕੋਈ ਗੱਲ ਨਹੀਂ ਪੁੱਤਰਾ, ਟੈਨਸ਼ਨ ਨਾ ਲੈ ਇੱਕ।
ਉਹ ਕੋਈ ਨਾ, ਕਰ ਦਾਂਗੇ ਠੰਡੇ ਆਪਾਂ।
ਗਗਨ ਬਾਈ, ਆ ਬੋਦੀਆਂ ਵਾਲਾ ਮੁੰਡਾ ਚੱਕੀ ਫਿਰਦਾ ਕਰਮੇ ਨੂੰ।
ਆਹਾ ਸ਼ੋਰ ਜਾ।
ਹਾਂਜੀ, ਇਹਨੂੰ ਤਾਂ ਅਸੀਂ ਕਾਲਜ ਚ ਆਪੇ ਕਰ ਦਾਂਗੇ ਸੈੱਟ ਬਾਈ, ਇਹਦੇ ਖੰਭ ਮੈਂ ਖੰਡਿਆਉਂ।
ਬਿੱਲੇ, ਇਹਨੂੰ ਚੰਗੀ ਤਰ੍ਹਾਂ ਕਰਨਾ ਪ੍ਰੈਸ।
ਮਹਾ ਬਾਈ ਤੂੰ ਟੈਨਸ਼ਨ ਨਾ ਲੈ।
ਠੀਕ ਆ, ਇਹ ਨਵੇਂ ਜੇ ਖੂਨ ਜਾਂ ਨਾ ਬਾਹਲਾ ਉਬਲਦਾ, ਇਹਨੂੰ ਕਰਨਾ ਠੰਡਾ।
ਮਹਾ ਬਾਈ ਕੱਢ ਦਾਂਗੇ ਰੜਕਾ ਬਾਈ।
ਬਸ ਚੱਕ ਦੀ ਬਾਈ ਇਹਨੂੰ, ਠੀਕ ਆ ਬਾਈ, ਧਿਆਨ ਰੱਖਣਾ ਪੂਰਾ।
ਉਹ ਬਿੱਲੇ। ਹਾਂ ਯਾਰ, ਅਮਲੀ ਨਹੀਂ ਬੈਠਾ ਹੈਗਾ।
ਹਾਂਜੀ ਹਾਂਜੀ, ਗੱਲ ਪੱਕੀ ਹੈ ਬਾਈ, ਅਮਲੀ ਹੋਆ ਬਾਈ ਇਹਦੇ।
ਉਹ ਇਹਨੂੰ ਮਿਲ ਕੇ ਚੱਲਦੇ ਆ, ਇਹਦੇ ਕੋਲ ਖਬਰਾਂ ਪੂਰੀਆਂ ਹੁੰਦੀਆਂ ਨੇ ਪਿੰਡ ਦੀਆਂ।
ਹਾਂ ਬਾਈ, ਇਹੀ ਦੱਸਣਗੇ ਗੱਲਬਾਤ ਕੀ ਚੱਲ ਰਹੀ ਹੈ।
ਇਹਦਾ ਵੀ ਕਰਦੀ ਐ ਮਾਨ ਤਾਨ ਮਾੜਾ ਮੋਟਾ।
ਕਿਵੇਂ ਅਮਲੀਆ?
ਕੀ ਹਾਲ ਨੇ?
ਹੋਰ ਵਧੀਆ, ਬਹੁਤ ਵਧੀਆ।
ਹੋਰ ਠੀਕ ਹੋ? ਆਓ ਜੀ ਆਓ। ਫਿਰ ਵੋਟਾਂ ਦਾ ਕਿਵੇਂ ਚੱਲ ਰਿਹਾ ਮਾਹੌਲ?
ਠੀਕ ਹੈ, ਤੂੰ ਦੱਸ ਤੈਨੂੰ ਕੀ।
ਗਗਨ ਬਾਈ ਆਪਣਾ ਧਿਆਨ ਰੱਖਣੀ ਹੈ।
ਆਹ ਓਏ ਆ ਉਹ ਡਰਾਈਵਰਾ, ਗੇੜਾ ਲਾ ਕੇ ਆਏ ਹੁਣ ਤਾਂ ਖਵਾ ਦੇ ਬੀਕਾਨੇਰ ਵਾਲੀ।
ਓਏ ਅਮਲੀਆ, ਬੀਕਾਨੇਰ ਵਾਲੀ ਤਾਂ ਤੈਨੂੰ ਖਵਾਵਾਂਗੇ।
ਉਹ ਜੇ ਆਮਲੀਆਂ ਦੇ ਹੱਡ ਦੁਖਣੋਂ ਹਟਾਓਗੇ ਤਾਂ ਹੀ ਅਸੀਂ ਵੀ ਠੰਡੀ ਨਿਗਾਹ ਰੱਖਾਂਗੇ ਫਿਰ।
ਉਹ ਤੈਨੂੰ ਖਵਾ ਵੀ ਦੇਵਾਂਗੇ, ਤੈਨੂੰ ਪਿਆ ਵੀ ਦੇਵਾਂਗੇ ਤੇ ਤੈਨੂੰ ਨਮਾ ਵੀ ਦੇਵਾਂਗੇ। ਹੋਰ ਦੱਸ।
ਫਿਰ ਮੈਂ ਉਦੋਂ ਬਾਅਦ ਜਮੀ ਟੈਨਸ਼ਨ ਨਾ ਲਓ, ਵੋਟਾਂ ਮੈਂ ਆਪਦੀਆਂ ਤਾਂ ਹੈਗੀ ਨੇ। ਮੈਂ ਹੋ
ਨਾ ਅਮਲੀਆ, ਪਹਿਲਾਂ ਤਾਂ ਐਂ ਦੱਸ ਪਿੰਡ 'ਚ ਕੀ ਕੀ ਚੱਲ ਰਿਹਾ? ਉਹ ਮਲੰਗ ਜੇ ਫਿਰਦੇ ਨੇ ਨਾਲੇ, ਉਹ ਕੀ ਕਹਿੰਦੇ ਨੇ ਉਹ?
ਕਿਉਂ ਟੈਨਸ਼ਨ ਲੈਂਦੇ ਉਹਨਾਂ ਦੀ?
ਹਾਂ,
ਉਹ ਨਹੀਂ ਜਿੱਤਦੇ, ਉਹ ਤਾਂ ਭੁੱਲ ਜਾ।
ਪੱਕੀ ਗੱਲ ਹੈ? ਬਸ ਠੀਕ ਹੈ ਫਿਰ, ਠੀਕ ਹੈ।
ਤੁਸੀਂ ਇੱਧਰ ਮਾੜਾ ਖਿਆਲ ਰੱਖਿਓ,
ਫੁੱਲ ਖਿਆਲ ਹੈ ਬਾਈ, ਫੁੱਲ।
ਚਮਚੇ ਚੁਮਚੇ ਦਾ ਖਿਆਲ ਰੱਖਿਆ ਕਰੋ ਆਮਲੀਆਂ ਦਾ,
ਤੂੰ ਚਮਚਾ ਛੱਡ, ਤੈਨੂੰ
ਕੋਈ ਗੱਲ ਨਹੀਂ।
ਹੱਡ ਦੁਖਦੇ ਨੇ।
ਕਾਲੀ ਖਵਾਵਾਂਗੇ, ਕਾਲੀ।
ਬਸ ਫਿਰ ਜਿੱਤ ਪੱਕੀ ਆ।
ਤੂੰ ਇੱਧਰ ਆ ਵਾਪਸ ਪਿੱਛੇ ਦੀ ਆ, ਤੂੰ ਖਵਾਈਏ ਕਾਲੀ।
ਬਸ ਖਵਾਏਗਾ ਲੱਗਦਾ ਅੱਜ।
ਜਾ ਇੱਧਰ ਅਮਲੀਆ,
ਹੋਰ
ਆ ਜਾ ਖਬਾਈ
ਆ ਫਿਰ ਪਿੱਛੇ ਅਮਲੀਆ,
ਕਰ ਦੋ ਫਿਰ ਕੋਈ ਨਾ,
ਐਂ ਕਰ, ਰੋਕ ਲੈ, ਰੋਕ ਲੈ।
ਹੈ ਬਾਈ, ਵਿੱਚੇ ਇਹਦੇ ਤੇਰਾ ਸੁੱਕਾ, ਵਿੱਚੇ ਗਿੱਲਾ ਹੈ।
ਬਸ ਹੁਣ ਨਾ ਟੈਨਸ਼ਨ ਲਿਓ ਜਮੀ ਵੀ,
ਹੈਂ, ਬਸ ਚੱਕ ਦੀ ਕੰਮ,
ਅਮਲੀਆ ਚੱਕ ਦੀ, ਠੀਕ ਆ।
ਜਮੀ ਨਾ ਟੈਨਸ਼ਨ ਲਓ।
ਧਿਆਨ ਰੱਖੀ ਅਮਲੀਆ।
ਖੜਦਾ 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 ਇੱਕ ਮਿੰਟ, ਤੇ ਆ ਵੀ ਲੈ ਜੀ,
ਧਿਆਨ ਰੱਖੀ।
ਹਾਂ ਹਾਂ ਹਾਂ, ਲੈ
ਖਾ ਕੇ ਦੇਖੀ ਪੂਰਾ, ਠੀਕ ਆ।
ਲੈ ਨਜ਼ਾਰੇ,
ਹਾਂ ਹਾਂ।
ਸਰਪੰਚ ਕਹਿਤਾ, ਕੋਈ ਗੱਲ ਨਹੀਂ, ਬਸ ਠੰਡੀ
ਦੱਸੀ ਖਾ ਕੇ ਵੀ ਕਹੀ ਦੀ ਐ। ਹਾਂ,
ਸਿਰਾ ਲਾ ਦੀ ਅਮਲੀਆ,
ਨਿਗਾਹ ਰੱਖਿਓ।
ਚੱਕ ਦੇ
ਚੰਗਾ ਜੀ,
ਸਿਰਾ।
ਕੰਮ, ਜਿੱਤਣੇ ਚਾਹੀਦੇ ਆ।
ਸਤਿ ਸ਼੍ਰੀ ਅਕਾਲ।
ਗੱਲ ਸੁਣ ਲਾ, ਉਹਨਾਂ ਕਿਹਨੇ ਦੇਖਣਾ ਹੈਗਾ ਆਪਾਂ ਨੇ।
ਮੈਂ ਕਹਿੰਦਾ ਜਮੀ ਫਿਕਰ ਨਾ ਕਰੋ।
ਚੱਲੀਏ ਬਾਈ ਫਿਰ।
ਬਸ ਠੀਕ ਆ, ਚੱਕ ਦੇ, ਚੱਲ ਬਿੱਲੇ ਚੱਲੀਏ ਯਾਰ,
ਠੀਕ ਆ ਬਾਈ।
ਚਲੋ ਬਾਈ, ਲੈ ਬਾਈ ਵੋਟਾਂ ਇਹ ਵੀ ਆਪਣੀਆਂ ਪੱਕੀਆਂ ਨੇ।
ਚਲੋ ਬਾਈ।
ਲੈ ਇੱਕ ਬੋਤਲ ਆ ਕਾਲਾ ਮਾਲ, ਆਹੀ ਦੋ ਦਿਨ ਨੇ, ਫਿਰ ਆਪਾਂ ਨੂੰ ਵੀ ਕਿਹਨੇ ਪੁੱਛਣਾ। ਦੱਬੀ ਚੱਲ ਕੰਮ, ਆਹਾ ਨਜ਼ਾਰੇ ਆਉਣਗੇ।
ਨੀ ਭੈਣੇ, ਵੋਟਾਂ ਵਾਲੇ ਤੁਹਾਡੇ ਵੀ ਆਏ ਸੀ।
ਹਾਂ, ਇੱਥੇ ਭੈਣੇ।
ਹੁਣ ਦੱਸ ਕੀ ਬਣੇ ਆਪਣੇ ਪਿੰਡ ਦਾ ਹੈ? ਹੁਣ ਆਪਾਂ ਵੋਟ ਕਿਹਨੂੰ ਪਾਵਾਂਗੇ?
ਕਰਮੇ ਨੂੰ ਵੋਟ ਪਾਵਾਂਗੇ ਆਪਾਂ।
ਗਗਨ ਤਾਂ ਬੇੜਾ ਡੁੱਬਿਆ ਪਿਆ, ਉਹ ਤਾਂ ਪਿੰਡ ਦਾ ਦਾਰੂ ਪਿਆ ਪਿਆ ਕੰਮ ਖਰਾਬ ਕਰਿਆ ਪਿਆ।
ਆਪਾਂ ਭੈਣੇ ਕਰਮੇ ਨੂੰ ਵੋਟ ਪਾਵਾਂਗੇ।
ਕਰਮਾ ਵਧੀਆ ਬੰਦਾ।
ਵਧੀਆ ਬੰਦਾ, ਹਾਂ ਭੈਣੇ।
ਠੀਕ ਆ ਭੈਣੇ, ਉਹਨੂੰ ਹੀ ਪਾਵਾਂਗੇ ਫਿਰ, ਆਪਣਾ ਪਿੰਡ ਦਾ ਕੰਮ ਸਵਾਰੂਗਾ। ਠੀਕ ਆ, ਹੁਣ ਯਾਦ ਰੱਖੀ ਤੂੰ ਇਹ ਗੱਲ, ਠੀਕ ਆ।
ਠੀਕ ਹੈ ਭੈਣੇ। ਠੀਕ ਹੈ ਭੈਣੇ।
ਜੀ
ਸਤਿ ਸ਼੍ਰੀ ਅਕਾਲ ਚਾਚਾ।
ਓ ਸਤਿ ਸ੍ਰੀ ਅਕਾਲ ਪੁੱਤਰੋ, ਆਜੋ ਬੈਠੋ।
ਚਾਚਾ, ਜਿਹਦਾ ਡਰ ਸੀ ਉਹੀ ਗੱਲ ਹੋ ਗਈ।
ਕੀ ਗੱਲ ਹੋ ਗਈ ਪੁੱਤ?
ਧੱਕਾ ਹੋ ਗਿਆ ਆਪਣੇ ਨਾਲ।
ਕਿਵੇਂ?
200 ਵੋਟਾਂ ਤੇ ਹਾਰ ਗਏ ਆਪਾਂ।
ਉਹ ਤੁਹਾਡਾ ਭਲਾ ਹੋ ਜੇ, ਮੈਂ ਜਿਹੜੀ ਗੱਲ ਤੋਂ ਡਰਦਾ ਸੀ ਉਹੀ ਹੋ ਗਿਆ। ਮੈਂ ਤੈਨੂੰ ਕਿਹਾ ਦਿੱਤਾ ਪੁੱਤ ਕਿ ਪੈਸੇ ਵਾਲੇ ਦੀ ਸਰਪੰਚੀ ਹੈ, ਆਪਣੀ ਕਾਹਦੀ ਸਰਪੰਚੀ ਹੈ? ਪੜ੍ਹਾਈ ਦੀ ਅੱਜ ਕੱਲ੍ਹ ਕੋਈ ਕੀਮਤ ਨਹੀਂ ਹੈਗੀ, ਪੜ੍ਹੇ ਲਿਖੇ ਨੂੰ ਕੋਈ ਨਹੀਂ ਪੁੱਛਦਾ ਪੁੱਤ। ਸਿਰਫ ਦਾਰੂ, ਭੁੱਕੀਆਂ, ਫੀਮ, ਇਹਨਾਂ ਦੇ ਲੱਗ ਗਈ ਨਵੀਂ ਪੀੜ੍ਹੀ ਸਾਡੀ। ਚਲੋ ਕੋਈ ਨਾ ਪੁੱਤ, ਹੁਣ ਬਣਦਾ ਵੀ ਕੁਛ ਨਹੀਂ, ਠੀਕ ਹੈ ਨਾ? ਦੇਖ ਲਾ ਨੇ ਇਹਨੂੰ ਵੀ ਜ਼ੋਰ ਲਾ ਕੇ ਹੁਣ ਨਵੇਂ ਸਰਪੰਚ ਨੂੰ ਕੀ ਕਰਦੇ ਨੇ।
ਦੇਖ ਲੈ ਕੁਲਦੀਪ, ਗੱਡੀ ਝੰਡੀ ਫਿਰ।
ਉਹ ਬੱਲੇ ਬੱਲੇ ਕਰਾਤੀ, ਆ ਗਿਆ ਝੂਟਾ ਹਨਾ?
ਹਾਂ ਬਾਈ, ਨਜ਼ਾਰਾ ਆ ਗਿਆ।
ਵਾਹ ਜੀ ਵਾਹ ਜੀ।
ਬਾਈ ਸ਼ਾਮ, ਅੱਜ ਤਾਂ ਦਿਲ ਯਾਰ ਧੜਕ ਧੜਕ ਕਰ ਰਿਹਾ ਹੈਗਾ।
ਇਹ ਗਗਨ, ਫਿਕਰ ਕਿਉਂ ਕਰਦਾ ਯਾਰ? ਬਥੇਰੀ ਵੋਟ ਪਈ ਆ ਤੈਨੂੰ, ਕਿੰਨਾ ਤਾਂ ਤੈਂ ਖਰਚਾ ਕਰਿਆ, ਸਾਰਾ ਪਿੰਡ ਦਾਰੂ ਨਾਲ ਨਵਾਤਾ ਤੈਨੇ। ਹਜੇ ਉਹ ਤਾਂ ਪਤਾ ਹੀ ਹੈ, ਸਭ ਨੂੰ ਪਤਾ ਹੈ, ਸਭ ਨੇ ਤਾਂ ਤੈਨੂੰ ਯਾਰ ਵੋਟਾਂ ਪਾਈਆਂ ਨੇ, ਤੂੰ ਡਰਦਾ ਕਿਉਂ ਆ?
ਬਾਈ ਪੈਸਾ ਤਾਂ ਪਾਣੀ ਵਾਂਗੂ ਬਹਾਤਾ।
ਫਿਕਰ ਨਾ ਕਰ, ਮੁੰਡੇ ਖਬਰਸਾਰ ਲੈ ਕੇ ਆਉਂਦੇ ਹੋਣੇ, ਲਵੀ ਲੱਗੇ ਹੋਏ ਨੇ।
ਬਾਈ ਬਾਈ ਫੇਰ ਵੀ ਬਹੁਤ ਡਰ ਲੱਗਦਾ, ਐਂ ਹੋਇਆ ਪਿਆ ਵੀ ਕਿਤੇ ਉਹੀ ਕੰਮ ਨਾ ਹੋ ਜੇ।
ਉਹ ਜਮੀ ਨਾ ਫਿਕਰ ਕਰ ਗਗਨ ਯਾਰ, ਤੇਰੇ ਤਾਂ ਹਾਰ ਪਾਏ ਖੜੇ ਨੇ, 2-4 ਮਿੰਟਾਂ 'ਚ ਤੈਨੂੰ ਖੁਸ਼ਖਬਰੀ ਮਿਲਣ ਵਾਲੀ ਹੈ। ਫਿਕਰ ਨਹੀਂ ਕਰਦੇ ਹੁੰਦੇ ਛੋਟੇ ਵੀਰ, ਅਸੀਂ ਤੇਰੇ ਨਾਲ ਉਹੀ ਨਹੀਂ ਖੜੇ ਤੇ ਕਿਸੇ ਗੱਲ ਕਰਕੇ ਖੜੇ।
ਅੱਛਾ ਬਾਈ, ਪੱਕੀ ਗੱਲ ਆ? ਚਲੋ ਬਾਈ, ਤੁਹਾਡੇ ਭਾਈਆਂ ਕਰਕੇ ਆਪਾਂ ਤਾਂ ਅੱਕ ਚੱਬਿਆ ਸੀ, ਤੁਹਾਡੇ ਭਾਈਆਂ ਕਰਕੇ ਆਪਾਂ ਤਾਂ ਖੜੇ ਹੋਏ ਸੀਗੇ।
ਬੇਫਿਕਰ ਰਹਿ, ਬੇਫਿਕਰ ਰਹਿ, ਦਿਲ ਤੋਂ ਭੁੜਕੂ ਕੱਢ ਦੇ, ਐਨ ਟੈਨਸ਼ਨ ਫਰੀ ਹੋ ਜਾ।
ਬਸ ਠੀਕ ਆ ਬਾਈ, ਚਲੋ ਦੇਖਦੇ ਹਾਂ ਬਾਈ, ਟਾਈਮ ਤਾਂ ਹੋ ਗਿਆ, ਰਿਜ਼ਲਟ ਆਉਣ ਵਾਲੀ ਹੋਊਗਾ।
ਹਾਂ ਹਾਂ, ਆਉਂਦੇ ਹੋਣੇ ਮੁੰਡੇ, ਬਸ ਤੂੰ ਇੰਤਜ਼ਾਰ ਕਰ।
ਠੀਕ ਆ ਬਾਈ।
ਉਹ ਲੈ ਗਗਨ, ਮੁੰਡੇ ਤਾਂ ਆਏ ਗਏ, ਇਹ ਤਾਂ ਹਾਰ ਚੱਕੀ ਆਉਂਦੇ ਨੇ।
ਬਾਈ ਜੀ ਵਧਾਈਆਂ ਜੀ।
ਉਹ ਵਾਹ, ਉਹ ਮੇਰੇ ਸ਼ੇਰੋ, ਗੱਡ ਤੇ ਝੰਡੇ।
ਗੱਡ ਤੇ ਬਾਈ, ਗੱਡ ਤੇ ਖੁਸ਼ੀ ਬਾਈ ਸੰਭਲੀ ਨਹੀਂ ਜਾ ਰਹੀ ਸੱਤ ਤਾਂ।
ਹਾਏ ਬਾਈ ਬਾਈ ਬਾਈ, ਬਹੁਤ ਬਹੁਤ ਧੰਨਵਾਦ ਬਾਈ, ਸਾਰੀ ਜਿੱਤ ਦਾ ਸਿਹਰਾ ਹੈ ਬਾਈ ਵੱਡੇ ਭਾਈ ਮੇਰੇ ਸ਼ਾਮ ਨੂੰ ਜਾਂਦਾਗਾ। ਲੈ ਬਾਈ ਸ਼ਾਮ, ਬਹੁਤ ਬਹੁਤ ਵਧਾਈਆਂ।
ਉਹ ਜਿਉਂਦਾ ਰਹਿ ਗਗਨ, ਜਿਉਂਦਾ ਰਹਿ, ਜਿਉਂਦਾ ਰਹਿ ਝੋਟਿਆ।
ਇਹ ਸਰਪੰਚ ਤੂੰ ਬਣਿਆ ਅੱਜ।
ਉਹ ਨਹੀਂ ਗਗਨ, ਤੇਰੀ ਮਿਹਨਤ ਦੀ ਯਾਰ, ਤੇਰੇ ਗੱਲ ਮੰਡੀਰ ਦੀ ਸੋਹਣਿਆ, ਤੂੰ ਤਾਂ ਹੀ ਜਿੱਤਿਆ, ਪੈਸਾ ਲਾਇਆ ਤੈਂ ਪੈਸਾ।
ਹੋਰ ਬਹੁਤ ਬਾਈ, ਮੈਂ ਕਹਿੰਦਾ ਆਹਾ ਕਿਆ ਬਾਤਾਂ ਨੇ ਬਾਈ। ਬਾਈ ਆਏ ਹਾਏ ਹਾਏ ਬਾਈ, ਸਹੁੰ ਲੱਗੇ ਮੁੰਡਿਓ, ਦਿਲ ਖੁਸ਼ ਕਰਤਾ ਯਾਰ, ਕਿਆ ਬਾਤਾਂ ਨੇ।
ਬਾਈ
ਹੁਣ 5 ਸਾਲ ਆਪਣੀ ਨੇ,
ਇਹ ਤਾਂ ਹੈ।
ਨਜ਼ਾਰੇ ਲਓ ਰੱਜ ਕੇ, ਖੁੱਲੇ ਕਰੋ, ਐਸ਼ਾਂ ਕਰੋ,
ਨਜ਼ਾਰੇ ਲੈਣੇ ਨੇ, ਜਿੱਥੇ ਮਰਜ਼ੀ ਜਿਹਨੂੰ ਮਰਜ਼ੀ, ਕੋਈ
ਤੁਹਾਡੇ ਸਿਰ ਦੀ ਹੈ।
ਐਂ ਕਰੋ।
ਚੱਕਰ ਹੀ ਨਹੀਂ ਹੈਗਾ। 5 ਸਾਲ ਆਪਾਂ ਨਜ਼ਾਰੇ ਲੈਣੇ ਨੇ ਜੀ।
ਵਾਹ ਜੀ ਵਾਹ।
ਆਓ ਯਾਰੀਆਂ 'ਚ ਕਦੇ ਵੀ ਨਹੀਂ ਹੱਥ ਘੁੱਟਦੇ ਨੀ, ਲੌਂਗੋਵਾਲ ਦੀਆਂ ਤੀਆਂ ਵਾਂਗੂ ਦਿਲ ਲੁੱਟਦੇ। ਜਿੰਮ ਦੇ ਸ਼ਕੀਨ ਤੇ ਫੜਾਕ ਕੁੱਟਦੇ ਨੀ, ਉੱਤੋਂ ਬੰਦੇ ਸਾਰੇ ਸਨ ਮਿੱਤਰਾਂ ਦੇ ਜੁੱਟਦੇ। ਉਹ ਸਾਡੇ।
ਕਰਮੇ ਪੁੱਤ, ਅਸੀਂ ਨੇ ਜ਼ੋਰ ਬਥੇਰਾ ਲਾਇਆ ਤੇ ਹੁਣ ਅਸੀਂ ਸ਼ਰਾਬੀਆਂ ਕਬਾਬੀਆਂ ਦਾ ਕੀ ਕਰੀਏ ਪੁੱਤ, ਜਦੋਂ ਹੁਣ ਸ਼ਰਾਬਾਂ ਚੱਲ ਰਹੀਆਂ ਤੀਆਂ ਤੇ ਸਾਨੇ ਤਾਂ ਵਾਧੂ ਜ਼ੋਰ ਲਾਇਆ ਪੁੱਤ।
ਪਰ ਹੁਣ ਕੁਛ ਬਣ ਵੀ ਨਹੀਂ ਸਕਦਾ ਚਾਚੀ, ਆਪਾਂ ਕੀ ਕਰ ਸਕਦੇ ਹਾਂ?
ਹਾਂ ਪੁੱਤ।
ਹੁਣ ਤਾਂ ਕੀ ਬਣ ਸਕਦਾ?
ਕੁਛ ਨਹੀਂ ਬਣਦਾ ਹੁਣ। ਦੇਖੋ ਚਲੋ ਜੋ ਕੁਛ ਹੋਣਾ ਸੀ ਉਹ ਤਾਂ ਹੋ ਗਿਆ ਹੈਂ। ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ, ਤੁਸੀਂ ਮੇਰਾ ਇੰਨਾ ਸਾਥ ਦਿੱਤਾ, ਠੀਕ ਹੈ ਨਾ।
ਮੈਂ ਤਾਂ ਪੁੱਤ ਠੀਕ ਹੈ ਪੁੱਤ, ਦੇਣਾ ਹੀ
ਚਲੋ ਉਹਦੀ ਪਾਵਰ ਤੀ ਹੈ ਨਾ, ਪਾਵਰ ਤੀ, ਪੈਸੇ ਵਾਲਾ ਬੰਦਾ ਤੇ ਵਾਲਾ ਸਰਪੰਚੀ ਪੈਸੇ ਦੇ ਜ਼ੋਰ ਨਾਲ ਲੈ ਗਿਆ, ਠੀਕ ਹੈ ਨਾ।
ਹਾਂ। ਹਾਂ।
ਠੀਕ ਹੈ ਮੈਂ ਚਾਚੀ ਜੀ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ।
ਠੀਕ ਹੈ ਭੈਣ ਜੀ, ਠੀਕ ਹੈ।
ਉਹ ਆ ਦੇਖੀ ਯਾਰ ਕੌਣ ਆ ਗਿਆ।
ਦੇਖਦਾ ਵੀਰੇ।
ਐਂ ਕਹਿ ਦੇਗਾ ਹੈ ਨਹੀਂ ਘਰੇ, ਬਾਹਰ ਗਿਆ ਹੋਇਆ। ਚੰਗਾ ਵੀ ਆਂਦੇ ਨੇ।
ਸਰਪੰਚ ਸਾਹਿਬ, ਸਰਪੰਚ ਸਾਹਿਬ।
ਹਾਂਜੀ, ਦੱਸੋ ਜੀ, ਕੀ ਕੰਮ ਹੈ?
ਸਰਪੰਚ ਸਾਹਿਬ ਇਹ ਕਰੀ
ਨਾ ਜੀ, ਉਹ ਤਾਂ ਹੈ ਨਹੀਂ ਜੀ। ਕੀ ਕੰਮ ਸੀ?
ਤੇ ਫਾਰਮਾਂ ਤੇ ਮੋਹਰ ਲਵਾਉਣੀ ਸੀ।
ਤਾਂ ਫਿਰ ਹੈ ਨਹੀਂ, ਕੱਲ੍ਹ ਨੂੰ ਆਇਓ ਜੀ।
ਮਿਲੇ ਨੇ ਜੀ?
ਨਾ ਜੀ, ਅੱਜ ਤਾਂ ਹੈ ਨਹੀਂ, ਉਹ ਤਾਂ ਗਏ ਕੰਮ ਆ ਜੀ।
ਠੀਕ ਆ ਜੀ।
ਬਿੱਲੇ ਚੱਲ ਮਾੜਾ ਯਾਰ ਕੰਮ ਚੱਲ ਕੇ ਆਈਏ।
ਹਾਂਜੀ ਹਾਂ, ਚਲੋ।
ਸਰਪੰਚ ਸਾਹਿਬ ਰੋਕੇ ਜੀ ਇੱਕ ਮਿੰਟ।
ਸ਼ਾਮ ਬਾਈ ਬੈਠੀ ਆ। ਹਾਂਜੀ ਹਾਂ।
ਸਰਪੰਚ ਸਾਹਿਬ, ਮੇਰੇ ਭਰਾ ਦੀ ਲੜਾਈ ਹੋ ਗਈ ਜੀ, ਉਹਨੂੰ ਪੁਲਿਸ ਵਾਲੇ ਚੱਕ ਕੇ ਲੈ ਗਏ।
ਠੀਕ ਹੈ।
ਮੇਰੇ ਨਾਲ ਮਾੜਾ ਜਿਹਾ ਥਾਣੇ 'ਚ ਚੱਲਿਓ ਜੀ, ਬੇਨਤੀ ਹੈ ਜੀ।
ਉਹ ਬਾਈ ਮੈਂ ਤੇਰੀ ਬੇਨਤੀ ਮੰਨਦਾ, ਮੈਂ ਤੇ ਸਮਝਦਾ ਗੱਲ, ਪਰ ਮੈਂ ਥੋੜ੍ਹਾ ਜਿਹਾ ਕੰਮ ਜਾ ਰਿਹਾ, ਸਾਰੇ ਤਿਆਰ ਹੋ ਖੜੇ, ਹੁਣ ਜ਼ਰੂਰੀ ਕੰਮ ਆ।
ਬਾਈ ਜੀ, ਅਸੀਂ ਤੁਹਾਨੂੰ ਵੋਟਾਂ ਵੀ ਪਾਈਆਂ ਨੇ, ਜਿਤਾਇਆ ਜੀ ਤੁਹਾਨੂੰ।
ਬਾਈ ਯਾਰ ਦੇਖ, ਇਹ ਵੋਟਾਂ ਦੀ ਗੱਲ ਕਰਦਾ ਯਾਰ ਤੂੰ, ਬਾਈ ਮੈਂ ਵੋਟਾਂ ਆਪਦੇ ਪੈਸੇ ਨਾਲ ਖਰੀਦੀਆਂ ਨੇ, ਪੈਸੇ ਨਾਲ ਸਰਪੰਚ ਬਣਿਆ ਮੈਂ, ਠੀਕ ਆ? ਐ ਨਾ ਕਰ ਭਾਈ ਬਣ ਕੇ, ਮੈਨੂੰ ਥੋੜ੍ਹਾ ਜਿਹਾ ਕੰਮ ਹੈਗਾ, ਆਪਾਂ ਫੇਰ ਮਿਲਦੇ ਆਂ, ਠੀਕ ਆ?
ਮਰਜ਼ੀ, ਇਹ ਗੱਲ ਗਲਤ ਆ ਜੀ ਸਰਪੰਚ ਸਾਹਿਬ।
ਕੋਈ ਗੱਲ ਨਹੀਂ।
ਫੇਰ ਮਿਲਦੇ ਆ ਜੀ।
ਉਹ ਬੋਤਲ ਲਈ ਵੋਟ ਨਾ ਵੇਚੋ, ਨਸ਼ੇ ਨੇ ਲੈ ਜਾਣਾ ਏ। ਇੱਕ ਗਲਤੀ ਨਾਲ ਦੇਸ਼ ਨੇ ਉੱਜਣਾ ਬਸ ਪੈ ਜਾਣਾ ਏ।
ਮੂਰਖ
ਤੁਰੀਏ ਨਾ ਉਧਰ ਜਿੱਧਰ ਝੰਡੇ ਵੱਧ ਹਿੱਲਦੇ ਬਈ, ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ, ਓ ਜਿਗਰੇ ਨਾ, ਓ ਜਿਗਰੇ ਨਾ।
ਬਾਈ ਕਰ ਰੁਕੇ ਇੱਕ ਬਾਈ, ਮੇਰੇ ਭਰਾ ਦੀ ਲੜਾਈ ਹੋ ਗਈ, ਉਹਨੂੰ ਪੁਲਿਸ ਵਾਲੇ ਫੜ ਕੇ ਲੈ ਗਏ। ਬਾਈ, ਮੇਰੇ ਨਾਲ ਚੱਲੇ ਉਧਰ ਥਾਣੇ 'ਚ। ਤੇ ਮੈਂ ਸਰਪੰਚ ਸਾਹਿਬ ਕੋਲ ਗਿਆ ਸੀ, ਉਹਨਾਂ ਨੇ ਮੈਨੂੰ ਧੱਕਾ ਮਾਰਿਆ ਬਾਈ, ਨਾਲੇ ਮੇਰੇ ਨਾਲ ਜਾਣ ਤੋਂ ਮਨਾ ਕਰਤਾ, ਨਾਲੇ ਮੈਨੂੰ ਬਹੁਤ ਮਾੜਾ ਚੰਗਾ ਬੋਲਿਆ। ਬਾਈ, ਮੇਰੇ ਨਾਲ ਚੱਲੋ, ਮੇਰੀ ਮਦਦ ਕਰੋ ਬਾਈ।
ਹੁਣ ਦੇਖ ਤੰਨਿਆ, ਲੱਗਿਆ ਨਾ ਪਤਾ, ਮੈਂ ਤੁਹਾਨੂੰ ਕਿਹਾ ਸੀ ਵੀ ਮੇਰਾ ਸਾਥ ਦਿਓ, ਉਦੋਂ ਤੁਸੀਂ ਦਾਰੂ ਪਿੱਛੇ ਵਿਕ ਗਏ, ਸਿਰਫ ਦਾਰੂ ਪਿੱਛੇ, ਦਾਰੂ ਪਿੱਛੇ ਵੋਟਾਂ ਤੁਸੀਂ ਗਗਨ ਨੂੰ ਪਾਤੀਆਂ।
ਬਾਈ, ਮੈਂ ਆਪਣੀ ਗਲਤੀ ਮੰਨਦਾ, ਮੈਂ ਸ਼ਰਾਬ ਪਿੱਛੇ ਲੱਗ ਕੇ, ਨਸ਼ੇ ਪਿੱਛੇ ਲੱਗ ਕੇ ਇੱਕ ਇਮਾਨਦਾਰ ਬੰਦੇ ਦੀ ਪਰਖ ਨਹੀਂ ਕੀਤੀ। ਬਾਈ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਪਲੀਜ਼ ਮੇਰੀ ਸਪੋਰਟ ਕਰੋ, ਮੇਰੇ ਨਾਲ ਚੱਲੋ ਥਾਣੇ 'ਚ।
ਦੇਖ ਤੰਨਿਆ ਬਾਈ, ਫਿਕਰ ਨਾ ਕਰ, ਕੋਈ ਗੱਲ ਨਹੀਂ, ਜਿਹੇ ਜਿਹੇ ਹੈਗੇ ਆ ਅੱਜ ਵੀ ਤੇਰੇ ਨਾਲ ਹੀ ਖੜ੍ਹਿਆ। ਤੂੰ ਬੈਠ ਮੋਟਰਸਾਈਕਲ ਤੇ, ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ ਥਾਣੇ ਦੇ ਵਿੱਚ।
ਧੰਨਵਾਦ ਬਾਈ ਜੀ, ਬਹੁਤ ਧੰਨਵਾਦ।
ਆਪਾਂ ਪਹਿਲਾਂ ਬਾਈ ਤੇਰੇ ਕੰਮ ਕਰਾਉਣੇ ਆ, ਠੀਕ ਹੈ ਨਾ। ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਸੀਂ ਤੁਹਾਡੇ ਲਈ ਇੱਕ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਸੰਦੇਸ਼ ਦਿੱਤਾ ਕਿ ਕਦੇ ਵੀ ਨਸ਼ੇ ਪਿੱਛੇ, ਪੈਸੇ ਪਿੱਛੇ ਆਪਣੀ ਵੋਟ ਨਾ ਵੇਚੋ। ਜੇਕਰ ਤੁਸੀਂ ਆਪਣੀ ਵੋਟ ਵੇਚਦੇ ਹੋ ਤਾਂ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਦਾਅ 'ਤੇ ਲਾ ਰਹੇ ਹੋ। ਤੇ ਅਗਲੀ ਗੱਲ।
ਤੋ ਜੇ ਇਹ ਸਾਡਾ ਮੈਸੇਜ ਤੁਹਾਨੂੰ ਚੰਗਾ ਲੱਗਦਾ ਹੈ ਤਾਂ ਪਲੀਜ਼ ਇਹ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ।
ਦੋਸਤੋ, ਜੇ ਸਾਨੂੰ ਇਸ ਵੀਡੀਓ ਲਈ ਚੰਗਾ ਭਰਵਾਂ ਹੰਗਾਰਾ ਮਿਲਿਆ ਤਾਂ ਅਸੀਂ ਇਦਾਂ ਦੇ ਸੰਦੇਸ਼ ਹੋਰ ਵੀ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਜੇ ਸਾਡੀ ਇਹ ਛੋਟੀ ਜਿਹੀ ਵੀਡੀਓ ਨਾਲ ਕਿਸੇ ਪਿੰਡ ਦਾ ਚੰਗਾ ਸਰਪੰਚ ਚੁਣਿਆ ਜਾਂਦਾ ਤਾਂ ਸਾਡੀ ਵੀਡੀਓ ਬਣਾਉਣ ਦਾ ਇਹ ਮੰਤਵ ਪੂਰਾ ਹੋਊਗਾ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ।